ਜਦੋਂ ਕਿਤੇ ਹੁਣ ਮੈਂ ਕਿਤੇ ਕਨਫਿਊਜ਼ ਹੋ ਜਾਂਦੀ ਹਾਂ ਜਾਂ ਦੋ ਚੀਜ਼ਾਂ 'ਚ ਫਸ ਜਾਂਦੀ ਹਾਂ, ਵੀ ਜਿਵੇਂ ਆਪਣੇ ਮਨ 'ਚ ਦੁਵਿਧਾ ਹੁੰਦੀ ਹੈ ਜਾਂ ਕੋਈ ਡਰ ਹੁੰਦਾ ਨਾ, ਯਾਰ ਕਿਤੇ ਐ ਨਾ ਹੋ ਜੇ, ਕਿਤੇ ਐ ਨਾ ਹੋ ਜੇ, ਫਿਰ ਮੈਨੂੰ ਐਂ ਹੁੰਦਾ ਵੀ ਤੁਸੀਂ ਕਿੰਨਾ ਕੁ ਕਿਸੇ ਦੇ ਪਿੱਛੇ ਭੱਜ ਸਕਦੇ ਹੋ ਜਾਂ ਕਿੰਨਾ ਕੁ ਕਿਸੇ ਦੀ ਨਿਗਰਾਨੀ ਕਰ ਸਕਦੇ ਹੋ ਜਾਂ ਕਿੰਨਾ ਕੁ ਤੁਸੀਂ ਆਪਦਾ ਧਿਆਨ ਰੱਖ ਸਕਦੇ ਹੋ ਜਾਂ ਕਿੰਨਾ ਕੁ ਤੁਸੀਂ ਜ਼ਿੰਦਗੀ 'ਚ ਜੋ ਤੁਹਾਡੀ ਚੀਜ਼ਾਂ ਵਾਪਰਨੀਆਂ ਨੇ ਤੁਸੀਂ ਉਹਨੂੰ ਕੰਟਰੋਲ ਕਰ ਸਕਦੇ ਹੋ, ਹੈ ਨਾ। ਸੋ ਥੋੜ੍ਹਾ ਜਿਹਾ ਸਹਿਜ ਹੋ ਕੇ, ਸ਼ਾਂਤ ਹੋ ਕੇ ਜੇ ਆਪਾਂ ਚੱਲੀਏ, ਮੈਨੂੰ ਲੱਗਦਾ ਕਿ ਉਹ ਕਈ ਵਾਰੀ ਨਾ ਡਰ ਨਾਲ ਚੀਜ਼ਾਂ ਹੋ ਜਾਂਦੀਆਂ ਨੇ ਸੱਚੀ, ਕਈ ਵਾਰ ਹੋਣੀਆਂ ਨਹੀਂ ਹੁੰਦੀਆਂ। ਜਿਵੇਂ ਆਪਾਂ ਲਾਅ ਆਫ ਅਟਰੈਕਸ਼ਨ ਜਿਹੜਾ ਪੜ੍ਹਦੇ ਹਾਂ ਵੀ ਪੋਜ਼ੀਟਿਵ ਰਹਿ ਕੇ ਚੱਲੋ ਹਮੇਸ਼ਾ, ਵੀ ਕੋਈ ਗੱਲ ਨਹੀਂ, ਜੇ ਹੋਣਾ ਤਾਂ ਹੋ ਹੀ ਜਾਣਾ ਆ, ਹਨਾ।
ਅੱਜ ਨਾ ਮੈਂ ਜਦੋਂ ਬੱਸ 'ਚ ਆ ਰਹੀ ਸੀਗੀ ਤਾਂ ਮੇਰੇ ਨਾਲ ਇੱਕ ਮਤਲਬ ਕੁੜੀ ਬੈਠੀ ਸੀ, ਉਹਦਾ ਚਾਰ ਪੰਜ ਕੁ ਸਾਲ ਦਾ ਬੱਚਾ ਸੀਗਾ, ਹਨਾ।
ਹੂੰ
ਤੇ ਮੈਂ ਸੋਚਿਆ ਕਿ ਮੈਂ ਕਦੀ ਉਹਦੇ 'ਤੇ ਜ਼ਰੂਰ ਲਿਖੂੰਗੀ।
ਹੂੰ
ਤੇ ਉਹ ਨਿਆਣਾ ਨਾ ਇੰਨੀਆਂ ਸਮਝਦਾਰ ਗੱਲਾਂ ਕਰਦਾ ਸੀ, ਮਤਲਬ ਆਪਣੀ ਮਾਂ ਨਾਲ। ਉਹਨੇ ਉਹਨੂੰ ਤਿੰਨ ਚਾਰ ਵਾਰ ਪੁੱਛਿਆ ਕਿ ਇਹ ਟਿਕਟ ਆ ਜਿਹੜੀ, ਇਹਨੂੰ ਆਪਾਂ ਹੁਣ ਸਿੱਟ ਦਈਏ? ਉਹ ਕਹਿੰਦੀ, ਮਤਲਬ ਉਹਨੇ ਬਿਲਕੁਲ ਨਹੀਂ ਸੋਚਿਆ ਕਿ ਇੱਕ ਛੋਟਾ ਬੱਚਾ। ਉਹਨੇ ਉਹਨੂੰ ਕਿਹਾ ਵੀ ਨਹੀਂ, ਆਪਾਂ ਟਿਕਟ ਨਾ ਸੁੱਟ ਨਹੀਂ ਸਕਦੇ ਤੇ ਕਦੀ ਵੀ ਆ ਕੇ ਚੈੱਕਰ ਇਹਨੂੰ ਚੈੱਕ ਕਰ ਸਕਦਾ, ਜੇ ਆਪਣੇ ਕੋਲ ਟਿਕਟ ਨਹੀਂ ਹੋਊਗੀ ਤਾਂ ਆਪਾਂ ਨੂੰ ਜੁਰਮਾਨਾ ਵੀ ਹੋ ਸਕਦਾ ਤੇ ਆਪਣੀ ਮਤਲਬ ਵੀ ਆਪਾਂ ਨੂੰ ਬੱਸ 'ਚੋਂ ਵੀ ਉਤਾਰ ਦੇਣਗੇ, ਹੈ ਨਾ।
ਹੂੰ ਹੂੰ ਹੂੰ
ਤੇ ਮੈਨੂੰ ਲੱਗਿਆ ਕਿ ਸ਼ਾਇਦ ਕੋਈ ਹੋਰ ਬੰਦਾ ਹੁੰਦਾ ਨਾ, ਇੰਨੇ ਛੋਟੇ ਬੱਚੇ ਨਾਲ ਇਹੋ ਜਿਹੀ ਗੱਲ ਨਾ ਕਰਦਾ। ਉਹਨੇ ਕਹਿਣਾ ਸੀ ਨਹੀਂ ਨਹੀਂ, ਹਾਲੇ ਤਾਂ ਇਹ ਸੰਭਾਲ ਕੇ ਰੱਖਣੀ ਆ, ਜਾਂ ਉਹਨੇ ਆਪਣੇ ਪਰਸ 'ਚ ਪਾ ਲੈਣੀ ਸੀ ਬੱਚੇ ਤੋਂ ਫੜ ਕੇ।
ਹੂੰ ਹੂੰ ਬਿਲਕੁਲ।
ਤੇ ਇੱਦਾਂ ਦੀਆਂ ਹੀ ਦੋ ਤਿੰਨ ਗੱਲਾਂ ਉਹਨੇ ਹੋਰ ਕੀਤੀਆਂ। ਉਹਨੇ ਮਤਲਬ ਨਿਆਣੇ ਨੂੰ ਕਿਹਾ ਵੀ ਮੈਂ ਤੈਨੂੰ ਆਪਣੀਆਂ ਲੱਤਾਂ 'ਤੇ ਬਿਠਾਇਆ ਹੋਇਆ ਨਾ, ਆਪਣਾ ਡੇਢ ਘੰਟੇ ਦਾ ਸਫ਼ਰ ਆ। ਉਹ ਕਹਿੰਦਾ, ਉਹਨੇ ਮਤਲਬ ਆਪਣੀ ਮਾਂ ਤੋਂ ਮਾਫੀ ਮੰਗੀ ਹੈ ਨਾ ਕਿ ਸੌਰੀ ਮੰਮਾ, ਮੈਂ ਘਰੇ ਜਾ ਕੇ ਤੁਹਾਡੀਆਂ ਲੱਤਾਂ ਘੁੱਟ ਦੂੰਗਾ, ਹੈ ਨਾ।
ਹੂੰ
ਤੇ ਮੈਨੂੰ ਬੜਾ ਚੰਗਾ ਲੱਗਿਆ ਕਿ ਕਿੰਨਾ ਕੁਛ ਆ ਜਿਹੜਾ ਉਹ ਇਸ ਉਮਰ 'ਚ ਮਤਲਬ ਉਹਨੇ ਸਿੱਖਿਆ। ਤੇ ਫਿਰ ਮੇਰਾ ਧਿਆਨ ਗਿਆ ਵੀ ਯਾਰ ਉਹਨੇ ਸਿੱਖਿਆ ਨਹੀਂ, ਉਹਨੂੰ ਸਿਖਾਇਆ ਕਿਸੇ ਨੇ, ਹੈ ਨਾ।
ਸਿਖਾਇਆ ਗਿਆ, ਹਾਂ।
ਤੇ ਇਹੀ ਚੀਜ਼ ਹੁੰਦੀ ਆ, ਮੈਨੂੰ ਲੱਗਦਾ ਡਰ ਨਾ ਅਸੀਂ ਬਹੁਤ ਛੋਟੀ ਉਮਰ ਤੋਂ ਆਪਣੇ ਅੰਦਰ ਸਾਡੇ ਕੋਈ ਨਾ ਕੋਈ ਬੰਦਾ ਭਰ ਦਿੰਦਾ।
ਹੂੰ
ਜਿਵੇਂ ਮੈਂ ਜਦੋਂ ਗਨੂਰ ਛੋਟੀ ਸੀ ਨਾ, ਕਈ ਵਾਰੀ ਸੌਂਦੀ ਨਹੀਂ ਸੀ, ਬਹੁਤ ਰਾਤ ਹੋ ਜਾਣੀ, ਤੇ ਮੈਂ ਉਹਨੂੰ ਕਹਿਣਾ ਸੌਂ ਜਾ, ਹਨੇਰਾ ਆ ਗਿਆ, ਹੈ ਨਾ।
ਹੂੰ
ਤੇ ਮੈਨੂੰ ਯਾਦ ਹੈ ਕਿ ਅੱਜ ਤੱਕ ਵੀ ਉਹ ਹਨੇਰੇ ਤੋਂ ਡਰਦੀ ਆ, ਮਤਲਬ ਉਹ ਲਾਈਟ ਜਗਾ ਕੇ ਵੀ ਕਮਰੇ 'ਚ ਰਾਤ ਨੂੰ ਇਕੱਲੀ ਨਹੀਂ ਬੈਠ ਸਕਦੀ, ਹੈ ਨਾ।
ਸਹੀ ਗੱਲ ਆ। ਹਾਂ, ਆਪਾਂ ਹੋਰ ਗੱਲਾਂ ਦੇ ਨਾਲ ਨਾਲ ਡਰਨਾ ਵੀ ਸਿਖਾਉਂਦੇ ਹੁੰਦੇ ਹਾਂ।
ਡਰਨਾ ਵੀ ਸਿਖਾਉਂਦੇ ਆ, ਹੈ ਨਾ। ਤੇ ਕਈ ਵਾਰੀ ਜਿਵੇਂ ਆਪਣੇ ਘਰ 'ਚ ਕਈ ਵਾਰੀ ਕੋਈ ਲੇਟ ਹੋ ਜਾਂਦਾ ਰਾਤ ਨੂੰ, ਮਤਲਬ ਅੱਠ ਨੌ ਵੱਜ ਜਾਂਦੇ, ਤਾਂ ਆਪਾਂ ਆਪਣੇ ਘਰਦਿਆਂ ਨੂੰ ਫਿਕਰ ਕਰਦੇ ਦੇਖਦੇ ਹਾਂ ਵੀ ਹਾਏ ਹਾਲੇ ਤੱਕ ਆਇਆ ਹੀ ਨਹੀਂ, ਕੁਛ ਐ ਨਾ ਹੋ ਗਿਆ ਹੋਵੇ, ਇੱਦਾਂ ਨਾ ਹੋ ਗਿਆ, ਮਤਲਬ ਉਹ ਗੱਲਾਂ ਨਾਲ ਜੋੜ ਦਿੰਦੇ ਨੇ, ਹੈ ਨਾ।
ਹੂੰ
ਤੇ ਕਿਸੇ ਦਾ ਕੋਈ ਇੱਦਾਂ ਦਾ ਹਾਦਸਾ ਤੁਸੀਂ ਸੁਣ ਲਓ, ਕੋਈ ਹਸਪਤਾਲ 'ਚ ਆ ਜਾਂ ਕੋਈ ਕਿਸੇ ਨੂੰ ਕੋਈ ਛੋਟੀ ਮੋਟੀ ਬਿਮਾਰੀ ਹੋ ਗਈ, ਉਹਦੇ ਨਾਲ ਵੀ ਆਪਣੇ ਮਾਂ ਪਿਓ ਜਾਂ ਆਪਣੇ ਜਿਹੜੇ ਆਲੇ ਦੁਆਲੇ ਲੋਕ ਰਹਿੰਦੇ ਸੀ, ਜੋੜ ਕੇ ਕਿੰਨੀਆਂ ਗੱਲਾਂ ਕਰਨ ਲੱਗ ਜਾਂਦੇ ਸੀ।
ਹੂੰ
ਮਤਲਬ ਉਦੋਂ ਤੋਂ ਅਸੀਂ ਨਾ ਹਰ ਚੀਜ਼ ਬਾਰੇ ਫਿਕਰ ਕਰਨਾ ਸਿੱਖ ਜਾਂਦੇ ਹਾਂ।
ਹੂੰ
ਤੇ ਫਿਕਰ ਹੌਲੀ ਹੌਲੀ ਡਰ ਬਣਦਾ। ਤੇ ਮੈਨੂੰ ਮੈਂ ਇੱਕ ਫਿਲਮ ਦੇਖੀ ਸੀ ਕਿ ਡਰ ਇੱਕ ਦਿਨ ਤੁਹਾਡੀ ਮਾਨਸਿਕ ਬਿਮਾਰੀ ਵੀ ਬਣ ਜਾਂਦਾ, ਹੈ ਨਾ।
ਹਾਂ, ਮਤਲਬ ਦੇਖੋ, ਉਹ ਹਿਊਮਨ ਨੇਚਰ ਆ ਵੀ ਜਿਵੇਂ ਫਿਕਰ ਕਰਨਾ ਜਾਂ ਚੀਜ਼ਾਂ ਬਾਰੇ ਸੋਚਣਾ, ਹਨਾ, ਆਪਾਂ ਇਹ ਨਹੀਂ ਕਹਿੰਦੇ, ਪਰ ਜਦੋਂ ਨਾ ਤੁਸੀਂ ਆਪਦੀ ਜ਼ਿੰਦਗੀ ਨੂੰ ਕੰਟਰੋਲ ਕਰਨ ਲੱਗ ਜਾਂਦੇ ਹੋ ਸਿਰਫ ਇੱਕ ਡਰ ਦੇ ਚੱਕਰ 'ਚ, ਆਪਦੀ ਨਹੀਂ, ਤੁਸੀਂ ਕਈ ਵਾਰ ਪੂਰੇ ਪਰਿਵਾਰ ਦੀ ਹੋਈ, ਬੱਚਿਆਂ ਦੀ ਜਾਂ ਪੂਰੇ ਪਰਿਵਾਰ ਦੀ ਹੋਈ, ਹੈ ਨਾ, ਤੁਸੀਂ ਉਹਨਾਂ ਨੂੰ ਕੰਟਰੋਲ ਕਰਨ ਲੱਗ ਜਾਂਦੇ ਹੋ ਵੀ ਕਿਤੇ ਕੁਛ ਐ ਨਾ ਹੋ ਜਾਵੇ, ਕਿਤੇ ਕੁਛ ਐ ਨਾ ਹੋ ਜਾਵੇ, ਹੈ ਨਾ।
ਹੂੰ। ਸਾਰਿਆਂ ਦੀ ਵੀ ਕਰਨ ਲੱਗ ਜਾਂਦੇ, ਬਿਲਕੁਲ।
ਤਾਂ ਜਾਂ ਉੱਦਾਂ ਹੀ ਵੀ ਤੁਸੀਂ ਆਪਾਂ ਕਹਿ ਲਓ ਕੋਈ ਨਵਾਂ ਕੰਮ ਕਰਨ ਲੱਗਿਆ, ਉਹ 'ਚ ਵੀ ਤੁਹਾਨੂੰ ਡਰ ਹੁੰਦਾ ਆ, ਹੈ ਨਾ, ਕਿਤੇ ਜਾਣਾ ਤੁਸੀਂ ਉਹ ਉਹ 'ਚ ਵੀ ਤੁਹਾਨੂੰ ਡਰ ਹੁੰਦਾ ਆ ਵੀ ਅਸੀਂ ਕਿਸ ਟਾਈਮ ਨਿਕਲੀਏ ਜਾਂ ਕਿਸ ਟਾਈਮ ਅਸੀਂ ਵਾਪਸ ਆਉਣਾ ਆ, ਹੈ ਨਾ। ਮਤਲਬ ਛੋਟੀਆਂ-ਛੋਟੀਆਂ ਫਿਕਰਾਂ ਤਾਂ ਜ਼ਰੂਰ ਸਾਡੀ ਜ਼ਿੰਦਗੀ ਦਾ ਹਿੱਸਾ ਹੋਣੀਆਂ ਚਾਹੀਦੀਆਂ ਨੇ ਵੀ ਘਰੋਂ ਜੇ ਕੋਈ ਬੰਦਾ ਗਿਆ, ਘਰੇ ਵਾਪਸ ਉਹ ਲੇਟ ਆ ਰਿਹਾ ਜਾਂ ਉਹਦੇ ਆਉਣ ਦਾ ਸਮਾਂ ਉੱਪਰ ਹੋ ਗਿਆ ਹੈ ਨਾ, ਤਾਂ ਓਬਵੀਅਸਲੀ ਸਾਨੂੰ ਫਿਕਰ ਤਾਂ ਹੁੰਦੀ ਹੋਈ ਆ, ਹੈ ਨਾ, ਵੀ ਅੱਗੇ ਤਾਂ ਇਸ ਟਾਈਮ ਮੁੜੇ ਆਉਂਦਾ ਹੁੰਦਾ, ਅੱਜ ਕਿਉਂ ਨਹੀਂ ਆਇਆ। ਮਤਲਬ ਉਹ ਮੈਨੂੰ ਲੱਗਦਾ ਕਿ ਪਾਰਟ ਆਫ ਨੇਚਰ ਆ, ਪਰ ਕਈ ਵਾਰੀ ਜਿਵੇਂ ਆਪਾਂ ਕਹਿੰਦੇ ਵੀ ਜ਼ਿੰਦਗੀ ਨੂੰ ਮਾਨਣ ਤੇ ਰੋਕ ਲਾ ਦੇਣੀ, ਉਹ ਫਿਰ ਗਲਤ ਹੋ ਜਾਂਦਾ ਆ।
ਹਾਂ, ਗਲਤ ਹੋ ਜਾਂਦਾ, ਸਹੀ ਗੱਲ।
ਹੂੰ
ਜਿਵੇਂ ਤੁਸੀਂ ਇਕੱਲੇ ਬੱਚੇ ਦੀ ਗੱਲ ਕਰਦੇ ਹੋ ਵੀ ਕਈ ਵਾਰੀ ਨਾ ਸੱਚੀ ਆਪਾਂ ਡਰ ਸਾਡਾ ਹੁੰਦਾ, ਅਸੀਂ ਦੂਜੇ ਦੀ ਜ਼ਿੰਦਗੀ ਨੂੰ ਕੰਟਰੋਲ ਕਰਨ ਲੱਗ ਜਾਂਦੇ ਹਾਂ ਨਾ।
ਹੂੰ ਹੂੰ ਹੂੰ
ਆਪਾਂ ਕਹਿੰਦੇ ਵੀ ਇਹਨੂੰ ਫਲਾਣੀ ਜਗ੍ਹਾ ਨਹੀਂ ਭੇਜੂੰਗਾ ਮੈਂ, ਫਲਾਣੀ ਜਗ੍ਹਾ, ਜਿਵੇਂ ਬਹੁਤ ਸਾਰੀਆਂ ਚੀਜ਼ਾਂ ਹੁਣ ਆਪਾਂ ਆਪਣੇ ਨਿਆਣਿਆਂ ਨੂੰ ਰਿਸ਼ਤੇਦਾਰੀਆਂ ਨਹੀਂ ਭੇਜਦੇ, ਹਨਾ।
ਹੂੰ
ਤੇ ਆਪਾਂ ਆਪਣੇ ਨਿਆਣੇ ਨੂੰ ਜਿਸ ਉਮਰ 'ਚ ਆਪਾਂ ਇਕੱਲੇ ਟਰੈਵਲ ਕਰ ਲੈਂਦੇ ਹੁੰਦੇ ਸੀ, ਮੈਨੂੰ ਲੱਗਦਾ ਆਪਾਂ ਪਲੱਸ ਟੂ ਤੋਂ ਬਾਅਦ ਇਕੱਲੇ ਬੱਸ 'ਚ ਆਉਣ ਜਾਣ ਲੱਗ ਗਏ ਸੀਗੇ।
ਹੂੰ
ਹੁਣ ਆਪਾਂ ਉਹ ਚੀਜ਼ਾਂ ਨਹੀਂ ਕਰਨ ਦਿੰਦੇ, ਸਾਨੂੰ ਲੱਗਦਾ ਜ਼ਮਾਨਾ ਬਹੁਤ ਖਰਾਬ ਆ, ਕਿਤੇ ਇਹਦੇ ਨਾਲ ਕੁਛ ਇੱਦਾਂ ਦਾ ਨਾ ਹੋ ਜਾਏ, ਹਨਾ।
ਹੂੰ
ਸੇਮ ਆਪਾਂ ਕਈ ਵਾਰੀ ਆਪਦੇ ਲਾਈਫ ਪਾਰਟਨਰ ਨਾਲ ਵੀ ਕਰਦੇ ਹਾਂ।
ਹੂੰ।
ਮੈਨੂੰ ਲੱਗਦਾ ਕਿ ਸ਼ਾਇਦ ਮਤਲਬ ਸਾਰਿਆਂ ਨੂੰ ਲੱਗੂ ਕਿ ਸ਼ਾਇਦ ਗੱਲ ਆਫ ਆਊਟ ਆਫ ਟਰੈਕ ਹੋ ਜਾਂਦੀ ਕਈ ਵਾਰੀ, ਪਰ ਦੇਖੋ ਕਿੰਨੇ ਜਿਹੜੇ ਪਾਰਟਨਰ ਨੇ ਇੱਕ ਦੂਜੇ ਨੂੰ ਵਿਆਹ ਤੋਂ ਬਾਅਦ ਮੈਨੂੰ ਲੱਗਦਾ ਇਕੱਲੇ ਘੁੰਮਣ ਨਹੀਂ ਜਾਣ ਦਿੰਦੇ, ਹਨਾ।
ਹਾਂਜੀ, ਹਾਂ।
ਉਹਨਾਂ ਨੂੰ ਇਹ ਚੀਜ਼ ਹੋ ਜਾਂਦੀ ਹੈ ਕਿ ਪਤਾ ਨਹੀਂ ਵਿਆਹ ਤੋਂ ਬਾਅਦ ਸਿਰਫ ਇਹਦਾ ਮੇਰੇ ਨਾਲ ਜਾਣਾ ਜ਼ਰੂਰੀ ਹੈ, ਜੇ ਕਿਤੇ ਇਕੱਲਾ ਜਾਊਗਾ ਪਤਾ ਨਹੀਂ ਇਹ ਮਤਲਬ ਕਿਸੇ ਹੋਰ ਨਾਲ ਨਾ ਇਨਵੋਲਵ ਹੋ ਜਾਏ ਜਾਂ ਇਹਦੇ ਨਾਲ ਨਾ ਕੁਛ ਹੋ ਜਾਵੇ। ਤੇ ਬੰਦੇ ਉੱਥੇ ਵੀ ਇੱਕ ਦੂਜੇ ਦੀ ਜ਼ਿੰਦਗੀ ਨੂੰ ਆਪਾਂ ਕੰਟਰੋਲ ਕਰਦੇ ਹਾਂ, ਹਨਾ।
ਹੂੰ
ਤੇ ਇਨਸਿਕਿਉਰਿਟੀ ਆ ਜਿਹੜੀ ਮੈਨੂੰ ਲੱਗਦਾ ਲਾਈਫ ਪਾਰਟਨਰ ਨੂੰ ਲੈ ਕੇ, ਉਹ ਵੀ ਇਸੇ ਚੀਜ਼ 'ਚ ਆਉਂਦੀ ਹੈ, ਹਨਾ।
ਹੂੰ
ਕਿ ਕਈ ਮੈਂ ਕਿਸੇ ਤੋਂ ਸੁਣਿਆ ਸੀਗਾ ਵੀ ਕਈ ਇੱਕ ਕੋਈ ਕੁੜੀ ਆ, ਮਤਲਬ ਜਿਵੇਂ ਉਹਦੀ ਲਾਈਫ 'ਚ ਕੋਈ ਇੱਦਾਂ ਦੀ ਚੀਜ਼ ਹੋਈ, ਕਹਿੰਦੇ ਵੀ ਉਹ ਵਾਰ-ਵਾਰ ਹੁਣ ਵੀ ਉਹਦਾ ਫੋਨ ਚੈੱਕ ਕਰਦੀ ਰਹਿੰਦੀ ਹੈ, ਹਨਾ।
ਹੂੰ
ਮੈਨੂੰ ਲੱਗਦਾ ਵੀ ਯਾਰ ਜੀਨ੍ਹੇ ਜਾਣਾ ਉਹਨੇ ਚਲਿਆ ਹੀ ਜਾਣਾ, ਚਾਹੇ ਉਹ ਕੁੜੀ ਆ ਚਾਹੇ ਉਹ ਮੁੰਡਾ, ਹਨਾ।
ਹੂੰ। ਬਿਲਕੁਲ।
ਵੀ ਉਹ ਚਲਿਆ ਨਾ ਜਾਵੇ, ਚਲਿਆ ਨਾ ਜਾਵੇ, ਉਸ ਚੀਜ਼ ਦੇ ਡਰ 'ਚ ਤੁਸੀਂ ਆਪਣੇ ਕਿੰਨੇ ਦਿਨ ਨੇ ਜਿਹੜੇ, ਹਨਾ, ਉਸ ਉਸੇ ਉਸੇ ਜਗ੍ਹਾ 'ਤੇ ਦਿਮਾਗ ਨੂੰ ਰੱਖਿਆ ਹੋਇਆ।
ਹੂੰ
ਕਿੰਨੇ ਤੁਹਾਡੇ ਇਹੋ ਜਿਹੇ ਟਾਈਮ ਹੋਣਗੇ ਜਿੱਥੇ ਤੁਹਾਡੀ ਜ਼ਿੰਦਗੀ ਬਿਹਤਰ ਚੱਲ ਰਹੀ ਹੈ, ਤੁਸੀਂ ਹੋਰ ਕਿਸੇ ਪਾਸੇ ਇੰਜੋਏ ਕਰ ਸਕਦੇ ਹੋ, ਆਪਣੇ ਆਪ 'ਚ ਕੁਛ ਵਧੀਆ ਕਰ ਸਕਦੇ ਹੋ, ਅਤੇ ਤੁਹਾਡਾ ਧਿਆਨ ਸਿਰਫ ਇੱਕ ਉਸ ਚੀਜ਼ 'ਤੇ ਖੜਾ ਹੁੰਦਾ, ਹੈ ਨਾ।
ਹੂੰ ਹੂੰ
ਅਤੇ ਜ਼ਿੰਦਗੀ 'ਚ ਮੈਨੂੰ ਲੱਗਦਾ ਵੀ ਸੱਚੀ ਇਹ ਚੀਜ਼ ਹੈਗੀ ਆ ਵੀ ਜੋ ਕੁਛ ਹੋਣਾ ਨਾ, ਉਹ ਜੇ ਤੁਸੀਂ ਮੰਨਦੇ ਹੋ ਕਿ ਕੁਦਰਤ ਦੀ ਮਰਜ਼ੀ ਬਿਨਾਂ ਪੱਤਾ ਨਹੀਂ ਹਿਲਦਾ, ਤਾਂ ਹੋ ਕੇ ਰਹੂਗਾ।
ਹੂੰ
ਕਈ ਲੋਕ ਕਹਿ ਦਿੰਦੇ ਆ ਵੀ ਲੈ ਫਿਰ ਹੁਣ ਮਤਲਬ ਤੁਸੀਂ ਤਾਂ ਕਹਿੰਦੇ ਹੋ ਵੀ ਜੋ ਕਰਦੀ ਹੈ ਕੁਦਰਤ ਕਰਦੀ ਹੈ, ਫਿਰ ਤਾਂ ਕੁਛ ਕਰੋ ਹੀ ਨਾ, ਹਨਾ।
ਮੈਨੂੰ ਲੱਗਦਾ ਕਿ ਤੁਸੀਂ ਕਰਮ ਕਰਨਾ, ਕੁਦਰਤ ਨੇ ਉਹਦੇ ਬਦਲੇ ਤੁਹਾਨੂੰ ਨਵਾਜਣਾ, ਹਨਾ। ਪਰ ਇਹਦਾ ਮਤਲਬ ਇਹ ਨਹੀਂ ਵੀ ਤੁਸੀਂ ਕਹੋਗੇ ਵੀ ਸਾਰਾ ਕੁਝ ਹੀ ਮੇਰੇ ਹੱਥ 'ਚ ਆ ਹੁਣ, ਹਨਾ।
ਹੂੰ ਹੂੰ
ਤੇ ਉਹ ਉਸ ਚੀਜ਼ 'ਚ ਮੈਨੂੰ ਲੱਗਦਾ ਕਈ ਕਈ ਪਰਿਵਾਰਾਂ 'ਚ ਸੱਚੀ ਇਹ ਪ੍ਰੋਬਲਮ ਆਉਂਦੀ ਆ ਕਿ ਸਿਰਫ ਆਪਦੇ ਮਨ ਡਰ ਕਰਕੇ ਆਪਾਂ ਦੂਜੇ ਜੀਅ ਨੂੰ ਕੰਟਰੋਲ ਕਰਨ ਲੱਗ ਜਾਂਦੇ ਹਾਂ।
ਬਿਲਕੁਲ ਸਹੀ ਗੱਲ ਆ। ਜਿਵੇਂ ਆਪਣੇ ਨਾ ਕਈ ਵਾਰ ਜਿਵੇਂ ਘਰਾਂ 'ਚ ਗੱਲ ਕਹਿੰਦੇ ਹੁੰਦੇ ਨੇ ਕਿ ਜਿਵੇਂ ਇਹ ਇਹਨੂੰ ਫਿਕਰ ਵੀ ਕਹਿ ਸਕਦੇ ਹਾਂ, ਡਰ ਵੀ ਕਹਿ ਸਕਦੇ ਹਾਂ। ਜਿਵੇਂ ਜਦੋਂ ਅਸੀਂ ਪੜ੍ਹਦੇ ਹੁੰਦੇ ਸੀਗੇ, ਜਿਵੇਂ ਬ- ਲੁਧਿਆਣੇ ਜਦੋਂ ਅਸੀਂ ਸਾਡਾ ਕਾਲਜ ਸ਼ੁਰੂ ਹੋਇਆ ਤਾਂ ਬੜੀਆਂ ਮਤਲਬ ਕਹਿਣਾ ਵੀ ਅੱਛਾ ਲੁਧਿਆਣੇ ਤੂੰ ਕਿੱਥੇ ਕਿੱਥੇ ਮਗਰ ਫਿਰੇਂਗੀ ਕੁੜੀਆਂ ਦੇ ਨਾ, ਇਹ ਉਹ ਕਰਕੇ। ਤੇ ਮੇਰੇ ਮਦਰ ਕਹਿੰਦੇ ਹੁੰਦੇ ਸੀ ਕਿ ਵੀ ਜਿਹਨੇ ਜਿਹਨੇ ਵਿਗੜਨਾ ਆ ਉਹ ਮਤਲਬ ਬੰਦ ਕਮਰੇ 'ਚ ਵੀ ਵਿਗੜ ਜਾਂਦਾ ਹੁੰਦਾ, ਵੀ ਬੰਦ ਘਰਾਂ 'ਚ ਵੀ ਵਿਗੜ ਜਾਂਦੇ ਨੇ ਬੱਚੇ, ਤੇ ਨਾਲੇ ਆਪਾਂ ਇਹਨਾਂ ਦੀ ਕਿੱਥੇ ਕਿੱਥੇ ਰਾਖੀ ਕਰਦੇ ਫਿਰਾਂਗੇ ਹਨਾ, ਵੀ ਹੁਣ ਪੜ੍ਹਾਉਣਾ ਲਿਖਾਉਣਾ ਤਾਂ ਹੈਗਾ ਹੀ ਆ। ਤਾਂ ਉਵੇਂ ਹੀ ਆ ਮੈਨੂੰ ਲੱਗਦਾ ਕਿ ਕਈ ਲੋਕੀ ਜਿਵੇਂ ਹੁਣ ਕੁ- ਕੁੜੀਆਂ ਨੂੰ ਪੜ੍ਹਾਉਣ ਤੋਂ ਵੀ ਜਾਂ ਬੱਚਿਆਂ ਨੂੰ ਦੂਰ ਭੇਜਣ ਤੋਂ ਵੀ ਆਪਾਂ ਡਰਦੇ ਨੇ।
ਹਾਂ, ਸਫ਼ਰ।
ਇੱਕ ਇੱਕ ਜੇ ਆਪਾਂ ਸੋਚੀਏ ਮਾਪਿਆਂ ਦੇ ਉਹਦੇ ਤੋਂ ਨਜ਼ਰੀਏ ਤੋਂ ਸੋਚੀਏ, ਹਾਂ ਉਹ ਚੀਜ਼ ਸਹੀ ਵੀ ਆ, ਪਰ ਜਿਵੇਂ ਆਪਾਂ ਕਹਿੰਦੇ ਨੇ ਵੀ ਜ਼ਿੰਦਗੀ ਮਾਨਣ ਤੇ ਰੋਕ ਲਾ ਦੇਣੀ, ਵਾਕਈ ਕਈ ਵਾਰ ਘਰ ਦੇ ਜਿਵੇਂ ਸੁਸਾਇਟੀ ਦੇ ਡਰ ਤੋਂ ਜਾਂ ਆਪਦੇ ਬੱਚੇ ਦੇ ਆਉਣ ਵਾਲੇ ਟਾਈਮ ਤੋਂ ਇੰਨਾ ਜ਼ਿਆਦਾ ਡਰਨ ਲੱਗ ਜਾਂਦੇ ਨੇ ਕਿ ਕਿ ਉਹਨਾਂ ਦੀ ਪੜ੍ਹਾਈ ਹੀ ਉੱਥੇ ਛੁਡਾ ਦਿੰਦੇ ਨੇਗੇ, ਹਨਾ।